ਵਿਸਾਖੀ ਦੇ ਦਿਹਾੜੇ ਮੌਕੇ ਤਰਨਤਾਰਨ ਦੇ ਪਿੰਡ ਜੱਟਾਂ ਵਿਖੇ ਕਿਸਾਨਾਂ ਵੱਲੋਂ ਕਣਕ ਦੀ ਕਟਾਈ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਹੱਥੀਂ ਕਣਕ ਦੀ ਕਟਾਈ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਦੱਸਿਆ ਕਿ ਹੱਥੀਂ ਕਟਾਈ ਕਰਨ ਦੇ ਨਾਲ ਕਈ ਫਾਇਦੇ ਹੁੰਦੇ ਹਨ। ਉਹਨਾਂ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਇਹ ਦਿਨ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ।
ਇਹ ਪਿੰਡ ਜੱਟਾ, ਜ਼ਿਲ੍ਹਾ ਤਰਨਤਾਰਨ ਦਾ, ਤਹਿਸੀਲ ਤਰਨਤਾਰਨ 'ਚ। ਇਹ ਅੱਜ ਕਣਕ ਦੀ ਅਸੀਂ ਵਾਢੀ ਸ਼ੁਰੂ ਕੀਤੀ ਆ। ਮ- ਤਿਉਹਾਰ ਆਪਣਾ ਜੋ ਹੈਗਾ ਵਿਸਾਖੀ ਦਾ, ਤੇ ਅੱਜ ਨਵਾਂ ਸਾਲ ਚੜ੍ਹਿਆ ਵਾ, ਤੇ ਉਸ ਤਰੀਕੇ ਮਤਲਬ ਆਪਣੇ ਹੀ ਵਾਢੀ ਖੁਦ ਵੱਢਣ ਲੱਗੇ ਆ ਕਣਕ ਆਪਣੇ ਤਿੰਨੇ ਰਲ ਕੇ ਇਹ। ਤੇ ਅੱਜ ਸ਼ੁਰੂ ਕੀਤੀ ਨਵਾਂ ਸਾਲ ਵਧਾਉਣ ਲੈ ਕੇ ਵੀ ਸੁੱਖ ਨਾਲ ਸਾਡੀ ਕਣਕ ਵੱਢੀ ਜਾਵੇ, ਦਾਣੇ ਘਰ ਨਵੇਂ ਆਉਣ ਤੇ ਆਪਾਂ ਜਿਹੜੇ ਸਾਲ ਭਰ ਦਾਣ ਖਾਣੇ ਸਾਡੇ ਵਧੀਆ ਰਹਿਣਗੇ। ਤੇ ਸਾਡੇ ਘਰ ਰੱਬ ਅੱਗੇ ਅਰਦਾਸ ਆ ਵੀ ਕੋਈ ਖਰਾਬੀ ਨਾ ਨਾ ਕਰੇ, ਕੋਈ ਮੀਂਹ ਨਾ ਪਵੇ, ਕੋਈ ਅੱਗ ਨਾ ਲੱਗੇ, ਕਣਕ ਨਾ ਲੱਗੇ ਕਿਸੇ ਨੂੰ ਵੀ, ਸਭ ਦੇ ਘਰ ਸੁੱਖ ਸ਼ਾਂਤੀ ਨਾਲ ਦਾਣੇ ਨਵੇਂ ਆਉਣ। ਜੀ ਫਰਕ ਤਾਂ ਬਹੁਤ ਇਹਦਾ, ਮਸ਼ੀਨਾਂ ਦੇ ਤੇ ਪੈਸੇ ਲੱਗਦੇ ਆ, ਇਹ ਸਾਡੇ ਫ੍ਰੀ ਕਣਕ ਵੱਢੀ ਮਿਹਨਤ ਹੋਣੀ ਆਪਣੀ। ਤੇ ਦੂਜੀ ਜੇ ਆਪਾਂ ਤੂੜੀ ਬਣਾਵਾਂਗੇ ਤੇ ਤੂੜੀ ਬਹੁਤ ਬਣਨੀ ਇਹਦੀ, ਉਹਦੀਆਂ ਜੇ ਆਪਾਂ ਮਸ਼ੀਨਾਂ ਬਣਾਉਂਦੇ ਤਾਂ ਬਣਨੀ ਦੋ ਟਰਾਲੀਆਂ ਇੱਕ ਕਿੱਲੇ ਦੀਆਂ, ਇੱਦਾਂ ਬਣ ਜਾਣੀਆਂ ਸਾਡੀ ਤਿੰਨ ਟਰਾਲੀਆਂ ਬਣ ਜਾਣੀਆਂ ਕਣਕ ਦੀਆਂ, ਤੂੜੀ ਦੀਆਂ ਬਣ ਗਈਆਂ। ਤੇ ਜੋ ਕਿ ਸਾਨੂੰ ਤੂੜੀ ਵੱਧ ਮਿਲੂਗਾ, ਜਿਵੇਂ ਤੂੜੀ ਜਿਵੇਂ ਸਸਤੀ ਵੈਸੇ ਅੱਜ ਕੱਲ੍ਹ ਸਾਡੇ ਡੰਗਰਾਂ ਵਾਸਤੇ ਜ਼ਿਆਦਾ ਹੋ ਜਾਊਗਾ।
ਇਹ ਜੀ ਵਿਸਾਖੀ ਵਾਲੇ ਦਿਨ ਇਹ ਆ ਕਿ ਮਹਾਰਾਜ ਦਾ ਦਿਨ ਹੁੰਦਾ। ਵਿਸਾਖੀ ਵਾਲੇ ਦਿਨ ਆਪਾਂ ਪਹਿਲਾਂ ਵੱਢਦੇ ਹੁੰਦੇ ਸੀ ਪੰਜ ਪੰਜ ਬੂਟੇ ਕਣਕ ਦੇ ਵੱਢ ਕੇ ਘਰੇ ਲੈ ਜਾਂਦੇ ਸੀ ਅਤੇ ਫਿਰ ਸ਼ੁਰੂ ਕਰਦੇ ਸੀ ਕਣਕ। ਵਿੱਚ ਆਪਾਂ ਇਹ ਆ ਕਿ ਮਹਾਰਾਜ ਸੁੱਖ ਸ਼ਾਂਤੀ ਨਾਲ ਆਪਣੇ ਘਰੇ ਦਾਣੇ ਆਉਣ ਅਤੇ ਮਹਾਰਾਜ ਮਿਹਰ ਕਰੇ, ਸਾਰਿਆਂ 'ਤੇ ਮਿਹਰ ਕਰੇ। ਅਤੇ ਇਸ ਕਰਕੇ ਅਸੀਂ ਹੱਥ ਨਾਲ ਕਣਕ ਵੱਢਣੀ ਸ਼ੁਰੂ ਕੀਤੀ ਅੱਜ ਅਤੇ ਵੱਢਾਂਗੇ। ਬਾਕੀ ਮਸ਼ੀਨ ਨਾਲ ਵੀ ਵੱਢਦੇ ਆ। ਮਸ਼ੀਨ ਨਾਲ ਇਹ ਆ ਵੀ ਇੱਕ ਦਿਨ 'ਚ ਵਿਹਲੇ ਹੋ ਜਾਂਦੇ ਬੰਦੇ ਅਤੇ ਕਣਕ ਇਹਦੇ ਵਿੱਚ ਟਾਈਮ ਲੱਗਦਾ ਵਾ ਅਤੇ ਟਾਈਮ ਤਾਂ ਲੱਗਦਾ ਅਤੇ ਪਰ ਇਹ ਆ ਕਿ ਆਪਣੀ ਪ੍ਰੋਪਰ ਪੂਰੀ ਕਣਕ ਜਿਹੜੀ ਆ ਆਪਣੇ ਘਰੇ ਆਉਂਦੀ ਆ, ਵੇਚਣ ਲਈ ਵੇਚਣ ਵੇਚ ਲਈ ਵੀ ਸਕਦੇ ਆ, ਘਰ ਵੀ ਰੱਖਦੇ ਆ ਆਪਾਂ। ਅਤੇ ਇਸ ਕਰਕੇ ਹੱਥ ਨਾਲ ਕਣਕ ਜਿਹੜੀ ਵੱਢਣੀ ਉਹ ਇੱਕ ਤਾਂ ਆਪਦਾ ਵੀ ਮਿਹਨਤ ਵੀ ਹੋ ਜਾਂਦੀ ਅਤੇ ਪੈਸੇ ਵੀ ਬਚਦੇ ਆ।
ਕਹਿੰਦੇ ਆ ਜੱਟਾ ਆਈ ਵਿਸਾਖੀ। ਅੱਜ ਵਿਸਾਖੀ ਦੇ ਦਿਨ ਜ਼ਿਲ੍ਹਾ ਤਰਨਤਾਰਨ ਦੇ
ਪਿੰਡ ਜੱਟਾ।
ਪਿੰਡ ਜੱਟਾ ਵਿਖੇ ਮੌਜੂਦ ਹਾਂ, ਜਿੱਥੇ ਕਿ ਕਿਸਾਨਾਂ ਵੱਲੋਂ ਅੱਜ ਕਣਕ ਦੀ ਕਟਾਈ ਦੀ ਸ਼ੁਰੂਆਤ ਕੀਤੀ ਗਈ ਅਤੇ ਇਸ ਦੌਰਾਨ ਪਰਮਾਤਮਾ ਅੱਗੇ ਅਰਦਾਸ ਕੀਤੀ ਗਈ ਕਿ ਇਹ ਦਿਨ ਸਾਰਿਆਂ ਲਈ ਖੁਸ਼ੀਆਂ ਅਤੇ ਖੇੜਿਆਂ ਭਰਿਆ ਹੋਵੇ, ਤਾਂ ਜੋ ਜੇ ਜਿਹੜੀ ਕਣਕ ਆ ਲੋਕਾਂ ਦੇ ਘਰਾਂ 'ਚ ਵੀ ਜਾਣੀ ਹੈ ਅਤੇ ਕਈ ਲੋਕਾਂ ਦਾ ਢਿੱਡ ਭਰੇਗੀ। ਤਰਨਤਾਰਨ ਤੋਂ Fastway ਲਈ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।